ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮਿਤ ਸ਼ਾਹ ਕਹਿੰਦਾ ਆਣ ਨਹੀਂ ਦੇਣੇ, ਕਹਿੰਦਾ ਕਿਸਾਨ ਦਿੱਲੀ। ਪਤਾ ਨਹੀਂ ਕੀ ਦੀਵਾਰਾਂ ਦੂਰਾਂ ਜੀ ਕਰੀ ਜਾਂਦੇ ਨੇ ਕੰਕਰੀਟ ਦੀਆਂ। ਸਾਡੇ ਵੱਲੋਂ ਤਾਂ ਸਾਰੇ ਪੰਜਾਬ ਦੇ ਆਲੇ ਦੁਆਲੇ ਕਰ ਦੋ ਤੁਸੀਂ। ਜੇ 12-13 ਤਰੀਕ ਤੋਂ ਪਹਿਲਾਂ ਸਾਡੀ ਐਮਐਸਪੀ ਦਾ ਹੱਲ ਨਾ ਕੀਤਾ ਨਾ, ਸਾਡੀ ਕਰਜ਼ਾ ਮੁਕਤੀ ਦਾ, ਤੇਰਾ ਸਾਰਾ ਸੌਦਾ ਪੱਟ ਕੇ ਆਵਾਂਗੇ।
ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ।
ਪਹਿਲੀ ਗੱਲ ਤਾਂ ਨਾ ਸਾਡੀਆਂ ਮਾਵਾਂ ਤੁਹਾਡੇ ਤੋਂ ਦਬਦੀਆਂ ਨੇ, ਨਾ ਪ੍ਰਸ਼ਾਸਨ ਤੋਂ ਦਬਦੇ ਆ ਤੇ ਨਾ ਸਰਕਾਰ ਤੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮਿਤ ਸ਼ਾਹ ਕਹਿੰਦਾ ਆਣ ਨਹੀਂ ਦੇਣੇ, ਕਹਿੰਦਾ ਕਿਸਾਨ ਦਿੱਲੀ। ਹਰਿਆਣਾ ਸਰਕਾਰ ਨੂੰ ਵੀ ਪੂਰਾ ਜ਼ੋਰ ਲਾ ਦਿਓ, ਪਤਾ ਨਹੀਂ ਕੀ ਦੀਵਾਰਾਂ ਦੂਰਾਂ ਜੀ ਕਰੀ ਜਾਂਦੇ ਨੇ ਕੰਕਰੀਟ ਦੀਆਂ। ਸਾਡੇ ਵੱਲੋਂ ਤਾਂ ਸਾਰੇ ਪੰਜਾਬ ਦੇ ਆਲੇ ਦੁਆਲੇ ਕਰ ਦਿਓ ਤੁਸੀਂ, ਕੰਧਾਂ ਪੱਕੀਆਂ ਕਰ ਦਿਓ। ਜੇ 12-13 ਤਰੀਕ ਤੋਂ ਪਹਿਲਾਂ ਸਾਡੀ ਐਮਐਸਪੀ ਦਾ ਹੱਲ ਨਾ ਕੀਤਾ ਨਾ, ਸਾਡੀ ਕਰਜ਼ਾ ਮੁਕਤੀ ਦਾ, ਤੇਰਾ ਸਾਰਾ ਸੌਦਾ ਪੱਟ ਕੇ ਆਵਾਂਗੇ, ਰੋਕ ਕੇ ਦਿਖਾਈਂ। ਸਾਡੇ ਬਣਦੇ ਹੱਕ ਨੇ, ਸਾਡੀ ਐਮਐਸਪੀ C2 plus 50 ਦੇ ਹਿਸਾਬ ਨਾਲ ਚਾਹੀਦੀ ਆ, ਤੇ ਜਿਹੜੀਆਂ ਮੰਗਾਂ ਨੇ ਬਾਕੀ ਦੀਆਂ ਉਹ ਵੀ ਮਨਵਾਉਣੀਆਂ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਆਰਐਸਐਸ ਵਾਲੇ, ਸਭ ਕੁਝ ਪੱਟ ਕੇ ਆਵਾਂਗੇ। 13 ਫਰਵਰੀ ਨੂੰ ਸਾਰਿਆਂ ਨੂੰ ਬੇਨਤੀ ਆ, ਆਪਣੇ ਹੱਕਾਂ ਲਈ, ਆਹੀ ਟਾਈਮ ਹੈ ਆਪਣੇ ਹੱਕਾਂ ਲਈ ਖੜਨ ਦਾ। ਦੁਬਾਰਾ ਲੜਾਈ ਲੜਨ ਜੋਗੇ ਨਹੀਂ ਰਹੋਗੇ ਜੇ ਹੁਣ ਨਾ ਲੜਾਈ ਲੜੀ। ਬੇਨਤੀ ਕਰ ਰਹੇ ਆਪਣੇ ਹੱਕਾਂ ਪਿੱਛੇ ਨਿਕਲੋ ਘਰਾਂ ਚੋਂ। 13 ਤਰੀਕ ਨੂੰ ਵੱਧ ਤੋਂ ਵੱਧ ਸ਼ੰਭੂ ਟੋਲ ਟੈਕਸ ਤੇ ਪਹੁੰਚੋ ਆਪਣੇ ਟਰੈਕਟਰ ਲੈ ਕੇ ਤੇ ਟੋਚਨ ਲੈ ਕੇ, ਤੇ ਜਿਹੜਾ ਜਿਹੜਾ ਵੀ ਸਮਾਨ ਹੈਗਾ ਬੈਰੀਕੇਡ ਪੱਟਣ ਦਾ, ਅਸੀਂ ਵੀ ਸਾਰਾ ਪਹੁੰਚਾਇਆ ਹੋਇਆ ਤੇ ਤੁਸੀਂ ਵੀ ਲੈ ਕੇ ਪਹੁੰਚੋ ਵੱਧ ਤੋਂ ਵੱਧ। ਸਾਰਾ ਪੱਟ ਕੇ ਜਾਵਾਂਗੇ ਆਪਣੇ ਹੱਕਾਂ ਲਈ, ਆਪਣੀ ਫਸਲ ਲਈ, ਆਪਣੀ ਨਸਲ ਲਈ। ਦਿੱਲੀ ਕੂਚ ਕਰਕੇ ਦਿਖਾਵਾਂਗੇ। ਬਥੇਰੀ ਵਾਰ ਜਿੱਤੀ ਹੋਈ ਹੈ ਸਾਡੇ ਬਾਬੇ ਨੇ ਪਹਿਲਾਂ ਵੀ ਦਿੱਲੀ, ਅਸੀਂ ਦੁਬਾਰਾ ਫਿਰ ਜਿੱਤ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਬਾ ਜੀ ਬੇਨਤੀ ਆ, ਇੱਕ ਤਾਂ ਜਿਹੜੇ ਆਗੂ ਨੇ, ਜਿਹੜੇ ਜਥੇਬੰਦੀਆਂ ਨੇ, ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ, ਇਹ ਗੈਰ ਰਾਜਨੀਤਿਕ ਨੇ, ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ, ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ, ਠੀਕ ਹੈ, ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ, ਠੀਕ ਹੈ। ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ। ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ, ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ, ਠੀਕ ਹੈ, ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ, ਕਿਸਾਨਾਂ ਨੂੰ ਐਮਐਸਪੀ ਮਿਲੇ, ਠੀਕ ਹੈ ਨਾ। ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ 13 ਤਰੀਕ ਨੂੰ, ਠੀਕ ਹੈ, ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ, ਠੀਕ ਹੈ। ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ, ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ 13 ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ, ਕਿਸਾਨੀ ਝੰਡੇ ਲਾਓ, ਠੀਕ ਹੈ, ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ।
ਵੀ ਹਾਂ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ 13 ਤਰੀਕ ਨੂੰ। ਹੁਣ ਤੁਹਾਡੇ ਹੱਥ 'ਚ ਆ ਬਾਬਾ ਜੀ, ਲਕੀਰ ਖਿੱਚ ਕੇ ਤੁਰਨਾ ਆ ਨਾ ਕੈਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ, ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ, 13 ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ ਐਮਐਸਪੀ ਲਵਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ। ਤੇ ਆ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਤਾ ਹੀ ਆ, ਕੱਲ ਰਾਤ ਦੇ ਪੁਲਿਸ ਵਾਲੇ ਅੰਬਾਲੇ 'ਚ ਫੜੋ ਫੜਾਈ 'ਚ ਲੱਗੇ ਹੋਏ ਨੇ ਤੇ ਘਰਾਂ 'ਚ ਜਾ ਰਹੇ ਨੇ, ਸਾਡੀਆਂ ਮਾਵਾਂ ਨੂੰ ਦਬਕੇ ਮਾਰਦੇ ਨੇ, ਸਾਡੀਆਂ ਮਾਵਾਂ ਦੇ ਦੱਸੋ ਕਿੱਥੇ ਨੇ, ਹੈਨਾ। ਪਹਿਲੀ ਗੱਲ ਤਾਂ ਨਾ ਸਾਡੀਆਂ ਮਾਵਾਂ ਤੁਹਾਡੇ ਤੋਂ ਦਬਦੀਆਂ ਨੇ, ਨਾ ਪ੍ਰਸ਼ਾਸਨ ਤੋਂ ਦਬਦੇ ਆ ਤੇ ਨਾ ਸਰਕਾਰ ਤੋਂ, ਨਾ ਅਸੀਂ ਦਬਦੇ ਆ, ਠੀਕ ਹੈ ਨਾ। ਅਸੀਂ ਤਾਂ ਘੁੰਮਦੇ ਆ, ਆਪਣੇ ਪ੍ਰੋਗਰਾਮ ਕਰਦੇ, ਫੜ ਲਓ ਜਿਹਨੇ ਫੜਨਾ ਸਾਨੂੰ ਆ ਕੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰੀ ਸੰਗਤ ਨੂੰ, ਕਿ ਸਾਰੇ ਆਪਣੇ ਆਗੂ ਸੇਫ ਨੇ, ਸੇਫ ਜਗ੍ਹਾ ਤੇ ਨੇ, ਠੀਕ ਹੈ। ਜਿਨ੍ਹਾਂ ਦੀ ਡਿਊਟੀਆਂ ਜਿਵੇਂ ਲਾਈਆਂ ਨੇ, ਜਿਵੇਂ ਜਿਵੇਂ ਪਿੰਡਾਂ 'ਚ ਪ੍ਰਚਾਰ ਕਰਨਾ 13 ਦਾ, ਉਵੇਂ ਪ੍ਰਚਾਰ ਕਰੋ। ਤੇ ਬੇਨਤੀ ਆ ਸਾਰਿਆਂ ਨੂੰ ਵੀ ਆਪਣੇ 13 ਤਰੀਕ ਨੂੰ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਿੰਡਾਂ 'ਚੋਂ, ਇੱਕ ਵੀ ਟਰੈਕਟਰ ਤੁਹਾਡੇ ਘਰੇ ਨਹੀਂ ਹੋਣਾ ਚਾਹੀਦਾ, ਤੇ ਇੱਕ ਟਰਾਲੀ ਤਿਆਰ ਕਰਕੇ, ਪਿੰਡ 'ਚੋਂ ਇੱਕ ਟਰਾਲੀ ਤਿਆਰ ਕਰਕੇ ਤੇ ਹਰ ਇੱਕ ਟਰੈਕਟਰ ਸ਼ੰਭੂ ਟੋਲ ਟੈਕਸ ਤੇ ਹੋਣਾ ਚਾਹੀਦਾ 13 ਤਰੀਕ ਨੂੰ। ਤੇ ਸਾਰੇ ਆਗੂ ਤੁਹਾਨੂੰ ਉੱਥੇ ਮਿਲਣਗੇ। ਸਾਰਾ ਸਮਾਨ ਅਸੀਂ ਬਾਰਡਰਾਂ ਦੇ ਨੇੜੇ ਪਹੁੰਚਾ ਚੁੱਕੇ ਆ। ਜਿਹੜੇ ਟਰੈਕਟਰ ਪਹੁੰਚਾਉਣੇ ਸੀ, ਜਿਹੜੇ ਟੋਚਨ ਪਹੁੰਚਾਉਣੇ ਸੀ, ਸਭ ਕੁਝ, ਸਾਰਾ ਸਮਾਨ ਬੈਰੀਕੇਡ ਤੋੜਨ ਦਾ। ਸਾਨੂੰ ਪਤਾ ਹੈ ਵੀ ਇਹਨਾਂ ਨੇ ਪੂਰੀ ਪਲੈਨਿੰਗ ਕਰੀ ਹੋਈ ਆ, ਪਤਾ ਨਹੀਂ ਕੀ ਕੀ ਲਾਈ ਜਾਂਦੇ ਨੇ। ਕੁਝ ਵੀ ਨਹੀਂ ਛੱਡਾਂਗੇ, ਸਾਰਾ ਪੱਟ ਕੇ ਦਿਖਾਵਾਂਗੇ, ਦਿੱਲੀ ਕੂਚ ਕਰਕੇ ਦਿਖਾਵਾਂਗੇ। ਆਪਣੀ ਐਮਐਸਪੀ ਦੀ ਲੜਾਈ ਆ, ਆਪਣੀ ਫਸਲ ਨਸਲ ਦੀ ਲੜਾਈ ਆ, ਠੀਕ ਹੈ ਨਾ। ਅੱਜ ਸਾਡੇ ਬੱਚੇ ਨਸ਼ਿਆਂ 'ਚ ਵੜੇ ਹੋਏ ਨੇ ਕਿਉਂਕਿ ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਸਾਡੇ ਬੱਚੇ ਅੱਜ ਬਾਹਰ ਜਾਣ ਨੂੰ ਮਜਬੂਰ ਨੇ, ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ। ਬਾਬੇ ਨਾਨਕ ਦੀ ਖੇਤੀ ਇਹਨਾਂ ਨੇ ਇੰਨੀ ਡਾਊਨ ਕਰਤੀ, ਘਾਟੇ ਦਾ ਸੌਦਾ ਦਿਖਾ ਕੇ ਸਾਡੇ ਬੱਚੇ ਅੱਜ ਰੁਲਦੇ ਫਿਰਦੇ ਨੇ, ਸਾਡੇ ਕੋਲ ਕੰਮ ਨਹੀਂ ਹੈਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਆਪਣੇ ਹੱਕਾਂ ਪਿੱਛੇ, ਅਸਲ ਪਿੱਛੇ, ਨਸਲ ਪਿੱਛੇ ਵੀ 13 ਤਰੀਕ ਨੂੰ ਵੱਧ ਤੋਂ ਵੱਧ ਸ਼ੰਭੂ ਟੋਲ ਟੈਕਸ ਤੇ ਪਹੁੰਚੋ। ਤੇ ਜਾਵਾਂਗੇ ਦਿੱਲੀ ਜਾਵਾਂਗੇ, ਪ੍ਰਸ਼ਾਸਨ ਨੂੰ ਕਹਿੰਦੇ ਹੋ ਜਿੰਨਾ ਮਰਜ਼ੀ ਜ਼ੋਰ ਲਾ ਲੈ, ਸਾਨੂੰ ਰੋਕ ਕੇ ਦਿਖਾਇਓ। ਜਾਵਾਂਗੇ, ਸਾਰਾ ਸੌਦਾ ਪੱਟ ਕੇ ਜਾਵਾਂਗੇ ਤੁਹਾਡਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 13 ਤਰੀਕ ਨੂੰ ਸਾਰੇ ਆਗੂ ਸੇਫ ਨੇ, ਮਿਲਦੇ ਆ 13 ਤਰੀਕ ਨੂੰ ਸ਼ੰਭੂ ਟੋਲ ਟੈਕਸ ਤੇ।